ਹਵਾ ਪ੍ਰਦੂਸ਼ਣ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਜੋ ਹੈ ਵਾਰ ਪਲਟਵਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਨੂੰ ਲੈ ਕੇ ਬੀਜੇਪੀ ਵੱਲੋਂ ਜੋ ਹੈ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਹੈ ਕਿ ਦਿੱਲੀ 'ਚ ਪ੍ਰਦੂਸ਼ਣ ਲਈ ਪੰਜਾਬ ਜ਼ਿੰਮੇਵਾਰ ਹੈ, ਪੰਜਾਬ ਦੀ ਪਰਾਲੀ ਕਾਰਨ ਦਿੱਲੀ 'ਚ ਪ੍ਰਦੂਸ਼ਣ ਹੋ ਰਿਹਾ। ਤਾਂ ਦਿੱਲੀ 'ਚ ਇਸ ਵੇਲੇ ਜੋ ਹੈ ਬੀਜੇਪੀ ਦੀ ਸਰਕਾਰ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਜੋ ਪੰਜਾਬ 'ਚ ਪਰਾਲੀ ਸਾੜੀ ਜਾ ਰਹੀ ਹੈ ਉਸ ਕਾਰਨ ਦਿੱਲੀ 'ਚ ਪ੍ਰਦੂਸ਼ਣ ਹੋ ਰਿਹਾ। ਤਾਂ ਬੀਜੇਪੀ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਜੋ ਆਪ ਹੈ ਉਹਨਾਂ ਵੱਲੋਂ ਜੋ ਹੈ ਜਵਾਬ ਦਿੱਤਾ ਗਿਆ, ਆਮ ਆਦਮੀ ਪਾਰਟੀ ਵੱਲੋਂ ਇਸ ਦਾ ਜਵਾਬ ਦਿੱਤਾ ਗਿਆ ਕਿ ਜੋ ਪੰਜਾਬ ਦੀ ਪਰਾਲੀ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਇਸ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਪੰਜਾਬ 'ਚ ਪਰਾਲੀ ਸਾੜਨ ਦੇ ਕੇਸਾਂ 'ਚ ਪਚੱਤਰ ਪਰਸੈਂਟ ਗਿਰਾਵਟ ਆਈ ਹੈ। ਤਾਂ ਇਸ ਨੂੰ ਲੈ ਕੇ ਕਿਉਂਕਿ ਵੱਖ-ਵੱਖ ਪਾਰਟੀਆਂ ਜਦੋਂ A Q I ਜੋ A Q I ਜੋ ਹੈ ਇਹ ਪਾਰ ਪਹੁੰਚਦਾ ਹੈ ਇੱਕ ਪੰਜ ਸੌ ਤੋਂ, ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੀ ਪਰਾਲੀ ਨੂੰ ਵੀ ਜ਼ਿੰਮੇਵਾਰ ਦੱਸਿਆ ਜਾਂਦਾ। ਤੇ ਇਸ ਨੂੰ ਲੈ ਕੇ ਬੀਜੇਪੀ ਦਾ ਕਹਿਣਾ ਹੈ ਕਿ ਪੰਜਾਬ ਦੀ ਪਰਾਲੀ ਕਾਰਨ ਜੋ ਹੈ ਪ੍ਰਦੂਸ਼ਣ ਹੋ ਰਿਹਾ। ਹਰ ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਪਲਟਵਾਰ ਕੀਤਾ ਗਿਆ ਕਿ ਇਸ ਵਾਰ ਜੋ ਪੰਜਾਬ 'ਚ ਪਰਾਲੀ ਸਾੜਨ ਦੇ ਕੇਸ ਨੇ ਉਹਨਾਂ 'ਚ ਪਚੱਤਰ ਪਰਸੈਂਟ ਦੀ ਗਿਰਾਵਟ ਆਈ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਦੋ ਦਿਨ ਲਗਾਤਾਰ ਦੀਵਾਲੀ ਤੇ ਜੋ ਪਟਾਕੇ ਚੱਲੇ ਉਸ ਤੋਂ ਉਸ ਨੂੰ ਲੈ ਕੇ ਕਈ ਸ਼ਹਿਰਾਂ ਦਾ ਜੋ A Q A Q I ਹੈ ਉਹ ਕਾਫੀ ਜੋ ਹੈ ਇੱਕ ਹਜ਼ਾਰ ਦੇ ਪਾਰ ਪਹੁੰਚ ਗਿਆ। ਤਾਂ ਇਸ ਨੂੰ ਲੈ ਕੇ ਹੁਣ ਜੋ ਸਿਆਸੀ ਪਾਰਟੀਆਂ ਨੇ ਉਹ ਵੀ ਇੱਕ ਦੂਜੇ ਤੇ ਵਾਰ ਪਲਟਵਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
कि पॉल्यूशन के स्तर पे आप सब ने डाटा देखे, पिछले जो सरकारों के दौरान दिवाली वाले दिन का जो डाटा था और अगले दिन का डाटा था, हमारे कार्यकाल में वो डाटा कम हुआ है, बढ़ा नहीं है, कतई नहीं बढ़ा है। तो आप ये कहें कि आ, इस बार तो आप कह रहे हैं जी पटाखों की परमिशन भी थी, बाकी चीज़ें भी थी, तो भी वो जो गैप है दिवाली से पहले का और दिवाली के बाद वाले दिन का, वो कम हुआ है। तो पॉल्यूशन उस दृष्टि से पहले से कम है और सरकार अपने जितने भी काम हैं वो सब कर रही है और करती रहेगी दिल्ली के लिए लगातार। तो ये कुछ नया नहीं है जो है, ये जो चल रहा था उसी पैटर्न पे है, परंतु पहले से कम है, जबकि लोगों ने खूब दीपावली भी मनाई, सारे काम किए।
ऐसे वीडियोस हैं जहां पर लोगों को पराली जलाने के लिए उकसाया गया। ऐसी जानकारियां हैं कि पराली जलाने का समय वह रखा गया जब सैटेलाइट नॉर्दर्न इंडिया के ऊपर नहीं होता, उस समय पराली जलाई गई ताकि वो सैटेलाइट में कैप्चर ना हो सकें। तो ये जो आज पोल्यूशन का जो असर दिल्ली पे दिख रहा है वह पंजाब की पराली के चलते है।
ਅੱਜ ਐਸੀ ਨਾਕਾਬਲ ਲੋਕਾਂ ਦੀ ਡਬਲ ਇੰਜਨ ਬੀਜੇਪੀ ਸਰਕਾਰ ਚੱਲਦੀ ਪਈ ਆ, ਜਿਸ ਦੇ ਕਾਰਨ ਅੱਜ ਦਿੱਲੀ ਗੈਸ ਚੈਂਬਰ ਬਣ ਗਿਆ ਔਰ ਦੁਨੀਆ ਦਾ ਮੋਸਟ ਪੋਲਿਊਟਡ ਸਿਟੀ ਹੋ ਨਿਬੜਿਆ। ਅੱਜ ਦਿੱਲੀ ਦਾ ਜਿਹੜਾ Air quality index ਹੈ, ਉਹ ਇੱਕ ਹਜ਼ਾਰ ਨੂੰ ਵੀ ਕ੍ਰਾਸ ਕਰ ਚੁੱਕਾ ਹੈ।
ਲੋਕਾਂ ਦਾ ਗੁੱਸਾ ਫੁੱਟਿਆ ਤਾਂ ਦਿੱਲੀ ਦੇ ਪਰਿਆਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੀ ਨੇ ਝੱਟ ਇਲਜ਼ਾਮ ਪੰਜਾਬ ਤੇ ਲਗਾਤੇ। ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦੇ ਕਿਸਾਨ ਨੂੰ ਖਲਨਾਇਕ ਵਜੋਂ ਪੇਸ਼ ਕੀਤਾ ਔਰ ਕਿਹਾ ਕਿ ਦਿੱਲੀ ਦੇ ਪੋਲੂਸ਼ਨ ਵਾਸਤੇ ਪੰਜਾਬ ਦੇ ਕਿਸਾਨ ਦਾ ਪਰਾਲੀ ਸਾੜਨਾ ਜ਼ਿੰਮੇਦਾਰ, ਜਦ ਕਿ ਸਾਰੇ ਜਾਣਦੇ ਆ, ਦੁਨੀਆ ਭਰ ਦੀਆਂ ਏਜੰਸੀਆਂ ਕਹਿੰਦੀਆਂ ਨੇ, ਵਿਗਿਆਨੀ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ। ਅੱਜ ਉਹ ਗਿਰਾਵਟ ਪਚੱਤਰ ਪਰਸੈਂਟ ਤੋਂ ਵੀ ਵੱਧ ਨੋਟ ਕੀਤੀ ਗਈ ਹੈਗੀ ਹੈ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਲਗਾਤਾਰ ਕੋਸ਼ਿਸ਼ ਕੀਤੀ, ਮਸ਼ੀਨਰੀ ਮੁਹੱਈਆ ਕਰਾਈ, ਕਿਸਾਨਾਂ ਦਾ ਸਹਿਯੋਗ ਮਿਲਿਆ ਔਰ ਇਸ ਦਾ ਨਤੀਜਾ ਇਹ ਹੈਗਾ ਕਿ ਅੱਜ ਅੱਗ ਲਾਉਣ ਦੀਆਂ ਘਟਨਾਵਾਂ ਆਲਮੋਸਟ ਨੈਗਲੀਜੀਬਲ ਹੋ ਗਈਆਂ ਨੇ।
ਤਾਂ ਬਿਲਕੁਲ ਜਿੱਥੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਸਿਆਸੀ ਪਾਰਟੀਆਂ ਇੱਕ ਦੂਜੇ ਨੂੰ ਜ਼ਿੰਮੇਵਾਰ ਦੱਸ ਰਹੀਆਂ ਨੇ, ਉਸੇ ਹੀ ਹਵਾ ਪ੍ਰਦੂਸ਼ਣ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪਰਾਲੀ ਨਾਲ ਹਵਾ ਪ੍ਰਦੂਸ਼ਣ ਨਹੀਂ ਹੁੰਦਾ, ਪਰਾਲੀ ਨਾਲ ਮਹਿਜ਼ ਤਿੰਨ ਪ੍ਰਤੀਸ਼ਤ ਤੱਕ ਹੀ ਪ੍ਰਦੂਸ਼ਣ ਹੁੰਦਾ ਹੈ, ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ। ਨਾਲ ਹੀ ਉਹਨਾਂ ਕਿਹਾ ਕਿ ਇਸ ਵਾਰ ਪਹਿਲਾਂ ਨਾਲੋਂ ਪਰਾਲੀ ਜੋ ਹੈ ਘੱਟ ਸੜੀ ਹੈ, ਸਰਕਾਰਾਂ ਕੋਰਟ 'ਚ ਸਾਡਾ ਪੱਖ ਮਜ਼ਬੂਤੀ ਨਾਲ ਨਹੀਂ ਰੱਖਦੀਆਂ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕੋਈ ਕੋਰਟ ਕੋਈ ਟਿੱਪਣੀ ਕਰਦਾ ਹੈ ਤਾਂ ਸਜ਼ਾ ਦੇਣ ਲਈ ਪੂਰਾ ਜ਼ੋਰ ਲਗਾ ਦਿੰਦਾ ਹੈ। ਤਾਂ ਇਸ ਤੋਂ ਇਲਾਵਾ ਜਗਜੀਤ ਸਿੰਘ ਡੱਲੇਵਾਲ ਨੇ ਫੈਕਟਰੀਆਂ ਵਿੱਚ ਪਈ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗਣ ਤੇ ਵੀ ਸ਼ੰਕਾ ਜ਼ਾਹਰ ਕੀਤੀ ਹੈ ਕਿ ਅਚਾਨਕ ਇੰਨੀਆਂ ਗੱਠਾਂ ਨੂੰ ਅੱਗ ਕਿਵੇਂ ਲੱਗ ਜਾਂਦੀ ਹੈ। ਤਾਂ ਇਸ ਤੇ ਵੀ ਕਿਤੇ ਨਾ ਕਿਤੇ ਸਵਾਲ ਚੁੱਕੇ ਗਏ ਨੇ, ਕਿਉਂਕਿ ਇੱਕ ਪਾਸੇ ਸਿਆਸੀ ਪਾਰਟੀਆਂ ਇਸ ਹਵਾ ਪ੍ਰਦੂਸ਼ਣ ਨੂੰ ਇੱਕ ਦੂਜੇ ਤੇ ਸਿਰ ਇਲਜ਼ਾਮ ਮੜ ਰਹੀਆਂ ਨੇ, ਦੂਜੇ ਪਾਸੇ ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਪਰਾਲੀ ਨਾਲ ਹਵਾ ਪ੍ਰਦੂਸ਼ਣ ਨਹੀਂ ਹੁੰਦਾ, ਪਰਾਲੀ ਨਾਲ ਮਹਿਜ਼ ਤਿੰਨ ਪ੍ਰਤੀਸ਼ਤ ਤੱਕ ਹੀ ਹਵਾ ਪ੍ਰਦੂਸ਼ਣ ਹੁੰਦਾ ਹੈ। ਤੇ ਦੂਜੇ ਪਾਸੇ ਉਹਨਾਂ ਇਹ ਵੀ ਕਿਹਾ ਕਿ ਸਰਕਾਰਾਂ ਵੱਲੋਂ ਕੋਰਟ 'ਚ ਜਦੋਂ ਇਹ ਕੇਸ ਜਾਂਦੇ ਨੇ ਪਰਾਲੀ ਸਾੜਨ ਦੇ, ਕਿਉਂਕਿ ਕਈ ਵਾਰ ਕੋਰਟ ਵੱਲੋਂ ਵੀ ਇਹ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਕਿ ਪਰਾਲੀ ਨਾਲ ਕਿਤੇ ਨਾ ਕਿਤੇ ਪ੍ਰਦੂਸ਼ਣ ਵੱਧਦਾ ਹੈ, ਇਸ ਨਾਲ ਵਾਤਾਵਰਨ ਨੂੰ ਨੁਕਸਾਨ ਪਹੁੰਚਦਾ ਹੈ। ਤਾਂ ਉਹਨਾਂ ਦੇ ਵੀ ਕਹਿਣਾ ਕਿ ਜਦੋਂ ਕੋਰਟ 'ਚ ਕੇਸ ਜਾਂਦੇ ਨੇ ਤਾਂ ਸਰਕਾਰਾਂ ਵੱਲੋਂ ਜੋ ਕਿਸਾਨਾਂ ਦਾ ਪੱਖ ਹੈ ਉਹ ਮਜ਼ਬੂਤੀ ਨਾਲ ਨਹੀਂ ਰੱਖਿਆ ਜਾਂਦਾ, ਕਿਉਂਕਿ ਲਗਾਤਾਰ ਹੁਣ ਜੋ ਦੀਵਾਲੀ ਤੋਂ ਬਾਅਦ ਤੇ ਪਰਾਲੀ ਨੂੰ ਲੈ ਕੇ ਜੋ ਸਿਆਸੀ ਘਮਸਾਨ ਵੀ ਛਿੜਦਾ ਨਜ਼ਰ ਆ ਰਿਹਾ ਸਿਆਸੀ ਪਾਰਟੀਆਂ ਦੇ ਵਿੱਚ, ਕਿਉਂਕਿ ਕਈ ਸ਼ਹਿਰਾਂ ਦਾ ਜੋ Air quality index ਹੈ ਉਹ ਕਾਫੀ ਉੱਪਰ ਚਲਾ ਗਿਆ ਸੀ। ਇਸ ਨੂੰ ਲੈ ਕੇ ਹੁਣ ਸਿਆਸੀ ਪਾਰਟੀਆਂ ਤਾਂ ਆਪਸ 'ਚ ਇਲਜ਼ਾਮ ਲਗਾ ਹੀ ਰਹੀਆਂ ਨੇ, ਦੂਜੇ ਪਾਸੇ ਕਿਸਾਨ ਆਗੂ ਡੱਲੇਵਾਲ ਦਾ ਵੀ ਬਿਆਨ ਸਾਹਮਣੇ ਆਇਆ।
ਵੀਡੀਓ ਦੇ ਵਿੱਚ ਇੱਕ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ, ਜਿਹੜੇ ਸੀ ਐਸ ਸੀ ਦੀ ਰਿਪੋਰਟ ਹੈ। ਉਹਦੇ 'ਚ ਇਹ ਕਿਹਾ ਕਿ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਸਿਰਫ ਇੱਕ ਤੋਂ ਲੈ ਕੇ ਤਿੰਨ ਪਰਸੈਂਟ ਹੈ। ਔਰ ਉਸ ਰਿਪੋਰਟ ਨੂੰ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਪਣੇ ਐਫੀਡੇਵਿਟ ਦੇ ਰਾਹੀਂ ਭਾਰਤ ਸਰਕਾਰ ਨੇ ਕੋਟ ਵੀ ਕੀਤਾ ਹੈ।
ਇਸ ਤੋਂ ਵੀ ਗਾਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਬਰ ਅਗਰਵਾਲ ਜੱਜ ਨੇ, ਮੌਜੂਦਾ ਜੱਜ ਨੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਖੁੱਲੇ ਆਮ ਲੋਕਾਂ ਦੇ ਵਿੱਚ ਇਹ ਗੱਲ ਐਕਸੈਪਟ ਕੀਤੀ, ਇਹ ਗੱਲ ਕਹੀ ਠੋਕ ਵਜਾ ਕੇ ਕਿ ਕਿਸਾਨਾਂ ਦੇ ਰਾਹੀਂ ਕਿਸਾਨਾਂ ਦੀ ਪਰਾਲੀ ਦੇ ਕਾਰਨ pollution delhi ਦਾ ਨਹੀਂ ਹੁੰਦਾ, ਇਹ ਗੱਲ ਕਹੀ ਗਈ। ਲੇਕਿਨ ਬਦਕਿਸਮਤੀ ਸਾਡੀਆਂ ਸਰਕਾਰਾਂ ਸਾਡਾ ਪੱਖ ਮਜ਼ਬੂਤੀ ਨਾਲ ਉੱਥੇ ਰੱਖਦੀਆਂ ਨਹੀਂ ਔਰ ਸਜ਼ਾ ਦੇਣ ਵਾਲੇ ਪਾਸੇ ਜਰਾ ਜਿੰਨੀ ਵੀ ਸਾਡੇ ਖਿਲਾਫ ਕੋਈ ਟਿੱਪਣੀ ਆ ਜੇ ਤਾਂ ਉਹਦੇ ਤੇ ਫਿਰ ਸਾਨੂੰ ਸਜ਼ਾ ਦੇਣ ਲਈ ਤਰਲੋ ਮੱਛੀ ਹੋ ਜਾਂਦੀਆਂ ਨੇ, ਪੂਰਾ ਜ਼ੋਰ ਲਾ ਦਿੰਦੀਆਂ ਨੇ।
ਤਾਂ ਬਿਲਕੁਲ ਇਸ ਪੂਰੇ ਮੁੱਦੇ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀ ਬੀਜੇਪੀ ਨੂੰ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਨੱਬੇ ਪ੍ਰਤੀਸ਼ਤ ਪ੍ਰਦੂਸ਼ਣ ਗੱਡੀਆਂ, ਫੈਕਟਰੀਆਂ ਤੇ ਕੰਸਟਰਕਸ਼ਨ ਤੋਂ ਹੁੰਦਾ ਹੈ। ਪੰਜਾਬ 'ਚ ਪਰਾਲੀ ਸਾੜਨ ਦਾ ਰੁਝਾਨ ਬਹੁਤ ਘਟਿਆ ਹੈ। ਨਾਲ ਹੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਹੜ੍ਹਾਂ ਦੌਰਾਨ ਪਾਣੀ 'ਚ ਡੁੱਬੇ ਖੇਤ ਇਹਨਾਂ ਨੂੰ ਨਹੀਂ ਦਿਖੇ ਤੇ ਹੁਣ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਨਾਲ ਹੀ ਉਹਨਾਂ ਕਿਹਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਨਸ਼ਾ ਤੇ ਹਥਿਆਰ ਆਉਂਦੇ ਇਹਨਾਂ ਨੂੰ ਨਹੀਂ ਦਿਖਦੇ, ਸਿਰਫ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਸਿਰਫ ਪੰਜਾਬ ਨਹੀਂ ਪੂਰੇ ਦੇਸ਼ ਦੀ ਸਮੱਸਿਆ, ਇਸ ਦਾ ਮਿਲ ਕੇ ਹੱਲ ਕੱਢਣਾ ਹੋਵੇਗਾ, ਕਿਉਂਕਿ ਜਦੋਂ Air quality index ਇੱਕ ਤੋਂ ਪਾਰ ਜਾਂਦਾ ਹੈ ਤਾਂ ਇਸ ਨੂੰ ਲੈ ਕੇ ਕਈ ਸਿਆਸੀ ਪਾਰਟੀਆਂ ਜਿੱਥੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੀਆਂ ਨੇ, ਉੱਥੇ ਹੀ ਹੁਣ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਬੀਜੇਪੀ ਨੂੰ ਜਵਾਬ ਦਿੱਤਾ ਗਿਆ।
ਤੇ ਮੇਨ ਮੇਨ ਕਾਰਨ ਹੈਗੇ ਆ, ਚਾਹੇ ਉਹ ਵਹੀਕਲ ਪੋਲੂਸ਼ਨ ਆ, ਉਹਨੂੰ ਕਿੱਦਾਂ ਘੱਟ ਕਰਨਾ, ਇੰਡਸਟਰੀਅਲ ਪੋਲੂਸ਼ਨ ਦਾ ਕੀ ਕਰਨਾ। ਇੱਕ ਥਰਮਲ ਪਲਾਂਟ ਤੁਹਾਡਾ ਪਾਣੀਪਤ ਦੇ ਵਿੱਚ ਪੰਜਾਬ ਦੇ ਸਾਰੇ ਪੋਲੂਸ਼ਨ ਦੇ ਬਰਾਬਰ ਹੈ। ਇਸੇ ਤਰ੍ਹਾਂ ਜਿਹੜੇ ਤੁਹਾਡੇ ਜੇ ਆਪਾਂ ਕੰਸਟਰਕਸ਼ਨ ਕਰਨੀ ਆ, ਉਹਨੂੰ ਆਪਾਂ ਕਿੱਦਾਂ, ਕੂੜੇ ਦਾ ਪ੍ਰਬੰਧਨ ਕਿੱਦਾਂ ਬਿਹਤਰ ਕਰਨਾ, ਟੁੱਟੀਆਂ ਹੋਈਆਂ ਸੜਕਾਂ ਦਾ ਕੀ ਕਰਨਾ, ਇਹ ਸਾਰਿਆਂ ਤੇ ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰੀਏ। ਆਪਾਂ ਜਿਹੜੇ ਕਲੀਨਰ ਫਿਊਲਸ ਲੈ ਕੇ ਆਉਣੇ ਆ, ਇਲੈਕਟ੍ਰਿਕ ਵਹੀਕਲਸ ਨੂੰ ਤੁਸੀਂ ਕਹਿੰਦੇ ਹੋ ਬਚਤ ਉਤਸਵ ਮਨਾਉਣਾ, ਤੁਸੀਂ ਤੁਸੀਂ ਕਹਿੰਦੇ ਹੋ ਹਜ਼ਾਰਾਂ ਗੱਡੀਆਂ ਵਿਕ ਰਹੀਆਂ ਉਹਦੇ 'ਚ, ਉਹ ਉਹ ਆ ਕੇ ਹੋਰ ਪੋਲੂਸ਼ਨ ਨੂੰ ਐਡ ਕਰਨਗੀਆਂ। ਉਹ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਦੇਸ਼ ਦੇ ਵਿੱਚ ਕੋਈ ਇੱਕ ਵੀ ਸ਼ਹਿਰ ਜਾਂ ਪਿੰਡ ਇਹੋ ਜਿਹਾ ਨਹੀਂ ਹੈ ਜਿੱਥੇ ਵੇ ਵਿਸ਼ਵ ਸਿਹਤ ਸੰਸਥਾ ਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਪੋਲੂਸ਼ਨ ਦਾ ਲੈਵਲ ਉਸ ਤੋਂ ਨੀਚੇ ਹੋਵੇ ਸਾਰੇ ਦੇਸ਼ ਦੇ ਵਿੱਚ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਸੱਤ ਸੌ ਅੱਠ ਸੌ ਬੱਚਿਆਂ ਦੇ ਬਾਰੇ ਸੋਚੋ ਜਿਹੜੇ ਰੋਜ਼ ਦਿੱਲੀ ਵਿੱਚ ਜਨਮ ਲੈਂਦੇ ਆ, ਜਿਹੜੇ ਪੈਂਹਠ ਤੋਂ ਸੱਤਰ ਹਜ਼ਾਰ ਬੱਚੇ ਹਿੰਦੁਸਤਾਨ ਦੇ ਵਿੱਚ ਜਨਮ ਲੈਂਦੇ ਆ। ਜਦੋਂ ਬੱਚਾ ਪੈਦਾ ਹੁੰਦਾ, ਸਭ ਤੋਂ ਪਹਿਲਾਂ ਉਹਨੂੰ ਆਕਸੀਜਨ ਦੀ ਲੋੜ ਪੈਂਦੀ ਆ। ਜਦੋਂ ਮਾਂ ਤੋਂ ਅਲੱਗ ਹੁੰਦਾ ਉਹ, ਇਸ ਤੋਂ ਪਹਿਲਾਂ ਕਿ ਅਸੀਂ ਰਿਕਾਰਡ ਕੱਟੀਏ, ਬੱਚਾ ਇੱਕ ਲੰਬਾ ਸਾਹ ਲੈਂਦਾ, ਉਹਨੂੰ ਬਰਥ ਕਰਾਈ ਕਹਿੰਦੇ ਆ। ਉਹਦੇ ਨਾਲ ਪਹਿਲੇ ਸਾਹ ਦੇ ਨਾਲ ਜਦੋਂ ਉਹਦੇ ਲੰਗਸ ਵੀ ਅਜੇ ਡਿਵੈਲਪ ਨਹੀਂ ਹੋਏ ਆ, ਖੁੱਲ੍ਹ ਰਹੇ ਆ ਲੰਗਸ ਉਹਦੇ, ਉਹਦੇ ਅੰਦਰ ਕੀ ਜਾ ਰਿਹਾ? ਧੂੰਆਂ ਜਾ ਰਿਹਾ ਉਹਦੇ ਵਿੱਚ। ਉਹਨਾਂ ਬੱਚਿਆਂ ਬਾਰੇ ਸੋਚੋ ਤੁਸੀਂ। ਜਿਹੜੀ ਪੋਲੂਸ਼ਨ ਹੈ ਇਹ ਨਾ ਤਾਂ ਇਕੱਲੇ ਦਿੱਲੀ ਦੀ ਸਮੱਸਿਆ ਤੇ ਨਾ ਹੀ ਇਕੱਲੇ ਪੰਜਾਬ ਦੀ ਸਮੱਸਿਆ। ਜਿਹੜਾ ਤੁਸੀਂ ਮਨਜਿੰਦਰ ਸਰਸਾ ਜੀ ਦਾ ਜ਼ਿਕਰ ਕੀਤਾ, ਉਹਨਾਂ ਦਾ ਜਿਹੜਾ ਬਿਆਨ ਹੈ ਬਿਲਕੁਲ ਬੇਤੁਕਾ ਹੈ, ਮਤਲਬ ਸ਼ਰਮਨਾਕ ਹੈ ਔਰ ਤੱਥਾਂ ਤੇ ਆਧਾਰਿਤ ਨਹੀਂ ਹੈ, ਤੱਥਾਂ ਤੋਂ ਵਿਹੂਣਾ। ਉਹ ਜਿਹੜੀ ਪੋਲਿਊਸ਼ਨ ਹੈ ਉਹ ਪੂਰੇ ਜਿਹਨੂੰ ਇੰਡੋ ਗੈਂਜੈਟਿਕ ਪਲੈਨ ਕਹਿੰਦੇ ਆ, ਜਿਹਦੇ ਚ ਪਾਕਿਸਤਾਨ ਵੀ, ਇੰਡੀਆ ਵੀ, ਬੰਗਲਾਦੇਸ਼ ਵੀ, ਬਾਕੀ ਜਿਹੜੇ ਤੁਹਾਡੇ ਏਸ਼ੀਅਨ ਕੰਟਰੀਜ਼ ਉਹ ਵੀ ਆਉਂਦੇ ਆ। ਪੋਲਿਊਸ਼ਨ ਸਾਰਿਆਂ ਦੇ ਵਿੱਚ ਹੈ, ਪੂਰੇ ਦੇਸ਼ ਦੇ ਵਿੱਚ ਹੈ। ਔਰ ਜੋ ਵਿਸ਼ਵ ਸਿਹਤ ਸੰਸਥਾ ਕਹਿੰਦੀ ਹੈ ਕਿ ਦੋ ਪੁਆਇੰਟ ਪੰਜ ਜਿਹੜੇ ਮਾਈਕਰੋਨ ਐਸ ਪੀ ਐਮ ਹੈਗਾ, ਉਹਦਾ ਲੈਵਲ ਪੰਜ ਹੋਣਾ ਚਾਹੀਦਾ, ਤੇ ਉਹ ਆਪਣੇ ਤਾਂ ਪੰਜ ਸੌ ਤੋਂ ਉੱਪਰ ਤੁਰਿਆ ਫਿਰਦਾ। ਉਹ ਇਹ ਇੰਡਸਟਰੀ ਨਾਲ ਹੋਣ ਵਾਲਾ ਪੋਲਿਊਸ਼ਨ ਹੈ, ਕੰਸਟਰਕਸ਼ਨ ਨਾਲ, ਜਿਹੜਾ ਕੂੜੇ ਦਾ ਪ੍ਰਬੰਧਨ ਹੈ, ਟੁੱਟੀਆਂ ਹੋਈਆਂ ਸੜਕਾਂ, ਜਿਹੜਾ ਇਹਨਾਂ ਨਾਲ ਸਾਰਾ ਮੇਨ ਨੱਬੇ ਪਰਸੈਂਟ ਤਾਂ ਇਹਦੇ ਨਾਲ ਹੁੰਦਾ। ਉਹ ਦੋ ਚਾਰ ਪਰਸੈਂਟ ਦੀ ਗੱਲ ਕਰਦੇ ਆ। ਅੱਛਾ, ਮੈਨੂੰ ਇੱਕ ਕਾਮਨ ਸੈਂਸ ਦੀ ਗੱਲ ਹੁੰਦੀ ਆ ਵੀ ਜਿਹੜਾ ਪੰਜਾਬ ਦੇ ਵਿੱਚ ਪੋਲਿਊਸ਼ਨ ਘੱਟ ਹੈ ਤੇ ਦਿੱਲੀ ਵਿੱਚ ਜ਼ਿਆਦਾ ਹੈ। ਜਿਹੜੇ ਕੈਮੀਕਲਸ ਹੁੰਦੇ ਆ ਜਿੱਥੋਂ ਜ਼ਿਆਦਾ ਹੁੰਦੇ ਆ ਨਾ ਜੀ, ਇੱਕ ਲਾ ਆਫ ਡਿਫਿਊਜ਼ਨ ਹੁੰਦਾ ਕਿ ਉਹ ਜਿੱਥੇ ਜ਼ਿਆਦਾ ਹੁੰਦਾ ਉੱਥੋਂ ਘੱਟ ਵਾਲੇ ਪਾਸੇ ਨੂੰ ਜਾਂਦੇ ਆ, ਘੱਟ ਵਾਲੇ ਪਾਸੇ ਤੋਂ ਉੱਧਰ ਨੂੰ ਨਹੀਂ ਜਾਂਦੇ। ਪਟਿਆਲੇ 'ਚ ਘੱਟ ਹੈ ਜੀ, ਅੰਬਾਲੇ 'ਚ ਘੱਟ ਹੈ, ਕੁਰੂਕਸ਼ੇਤਰ 'ਚ ਘੱਟ ਹੈ, ਮਤਲਬ ਤੁਹਾਡੇ ਜਿਹੜਾ ਅੱਛਾ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ, ਗੁੜਗਾਉਂ ਦੇ ਵਿੱਚ ਬਹੁਤ ਜ਼ਿਆਦਾ। ਉਹ ਪੰਜਾਬ ਤੋਂ ਇਹਨਾਂ ਨੂੰ ਬਾਈਪਾਸ ਕਰਕੇ ਚਲਾ ਜਾਂਦਾ ਜੀ, ਮਤਲਬ ਕਿੱਦਾਂ ਚਲਾ ਜਾਂਦਾ ਉੱਥੇ? ਉਹ ਕਹਿੰਦੇ ਪੰਜਾਬ ਦੇ ਵਿੱਚ ਪਝੱਤਰ ਪਰਸੈਂਟ ਜਿਹੜੀਆਂ ਹੈਗੀਆਂ, ਜਿਵੇਂ ਇਸ ਵਾਰੀ ਤਿੰਨ ਸੌ ਦੇ ਕਰੀਬ ਹੈ, ਨਾਰਮਲੀ ਸਾਡੇ ਤੇਰਾਂ ਚੌਦਾਂ ਸੌ ਹੁੰਦੀ ਆ, ਮਤਲਬ ਬਹੁਤ ਜ਼ਿਆਦਾ ਘਟੀ, ਉਹ 'ਚ ਸੱਤਰ ਪਝੱਤਰ ਅੱਸੀ ਪਰਸੈਂਟ ਘੱਟ ਹੈ ਇਸ ਵਾਰੀ ਪੰਜਾਬ ਦੇ ਵਿੱਚ ਜਿਹੜੀ ਪਰਾਲੀ ਨੂੰ ਸਾੜਨ ਦੀਆਂ ਇੰਸੀਡੈਂਸ ਘਟੀਆਂ ਹੈਗੀਆਂ। ਦੂਜੀ ਗੱਲ ਹੈ ਵੀ ਇਹ ਸਰਸਾ ਜੀ ਨੇ ਕਿਹੜਾ ਇਹੋ ਜਿਹਾ ਸੈਟਲਾਈਟ ਲਾਇਆ ਹੋਇਆ ਵੀ ਕਿਸਾਨ ਦੇ ਖੇਤ ਵਿੱਚ ਲੱਗੀ ਹੋਈ ਅੱਗ ਤਾਂ ਨਜ਼ਰ ਆਉਂਦੀ ਹੈ ਇਹਨਾਂ ਨੂੰ। ਸੱਤ ਜ਼ਿਲ੍ਹਿਆਂ ਦੇ ਵਿੱਚ ਡੁੱਬੇ ਹੋਏ ਜਿਹੜੇ ਸਾਰੇ, ਮਤਲਬ ਸਾਰੇ ਜ਼ਿਲ੍ਹੇ ਦੇ ਜ਼ਿਲ੍ਹੇ ਡੁੱਬੇ ਹੋਏ, ਲੱਖਾਂ ਏਕੜ ਜਿਹੜੇ ਜਿਹੜੇ ਖੇਤ ਆ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ। ਪਾਕਿਸਤਾਨ ਤੋਂ ਆਉਂਦੀਆਂ ਹੋਈਆਂ ਜਿਹੜੀਆਂ ਨਸ਼ੇ ਦੇ ਨਸ਼ਾ ਤੇ ਆਪਣੇ ਵੈਪਨਸ ਲੈ ਕੇ, ਹਥਿਆਰ ਲੈ ਕੇ ਆ ਰਹੀਆਂ ਡਰੋਨਸ ਇਹਨਾਂ ਨੂੰ ਨਜ਼ਰ ਨਹੀਂ ਆਉਂਦੀਆਂ ਹੈਗੀਆਂ। ਲੋਕਾਂ ਦੇ ਢੱਠੇ ਹੋਏ ਘਰ ਨਹੀਂ ਇਹਨਾਂ ਨੂੰ ਨਜ਼ਰ ਆਉਂਦੇ। ਇਹਨਾਂ ਨੂੰ ਮਤਲਬ ਇਹਨਾਂ ਨੂੰ ਮਤਲਬ ਜਿਹੜੇ ਇਹ ਸਿਰਫ ਤੇ ਸਿਰਫ ਜਿਹੜੇ ਕਿਸਾਨ ਦੇ ਖੇਤ ਵਿੱਚ ਲੱਗੀ ਹੋਈ ਅੱਗ ਹੈ। ਔਰ ਇਹ ਕੇਜਰੀਵਾਲ ਨੂੰ ਗਾਲਾਂ ਕੱਢ ਕੇ ਉਹ ਕਿਸਾਨ ਜਿਹਨੇ ਪਹਿਲਾਂ ਆਪਰੇਸ਼ਨ ਸਿੰਦੂਰ ਦਾ ਸਾਹਮਣਾ ਕੀਤਾ, ਉਹਦੇ ਵਿੱਚ ਉੱਥੇ ਡਰੋਨਾਂ ਗਿਰਦੀਆਂ ਸੀ ਸਾਡੇ ਖੇਤਾਂ ਦੇ ਵਿੱਚ, ਸਾਡੇ ਉੱਥੇ ਬੰਬ ਗਿਰਦੇ ਸੀ, ਸਾਡੇ ਉੱਥੇ ਮੋਰਟਰ ਗਿਰਦੇ ਸੀ, ਸ਼ੈੱਲ ਗਿਰਦੇ ਸੀ, ਸਾਡੇ ਕਿਸਾਨਾਂ ਨੇ ਉਹਦਾ ਸਾਹਮਣਾ ਕੀਤਾ। ਫਿਰ ਹੜ੍ਹ ਆਏ, ਉਹਦੀ ਹੜ੍ਹ ਦੀ ਮਾਰ ਝੱਲੀ ਉਹਨਾਂ ਨੇ। ਉਸ ਤੋਂ ਬਾਅਦ ਜਿਹੜੀ ਬੌਨਾ ਵਾਇਰਸ ਹੈ, ਤੁਹਾਡੇ ਫੰਗਲ ਇਨਫੈਕਸ਼ਨਸ ਹੈ, ਉਹ ਫਸਲ ਨੂੰ ਮਾਰ ਪਈ, ਜਿਹੜੀ ਫਸਲ ਜਿੱਥੇ ਸੀਗੀ ਵੀ, ਜਿੱਥੇ ਹੜ੍ਹ ਨਹੀਂ ਵੀ ਆਏ ਸੀ, ਉਹ ਵੀ ਤੀਹ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ, ਸੱਤਰ ਜਗ੍ਹਾ ਤੇ, ਕਈ ਜਗ੍ਹਾ ਤੇ ਅੱਸੀ ਨੱਬੇ ਪਰਸੈਂਟ ਡੈਮੇਜ ਹੋ ਗਿਆ। ਉਹਦੇ ਖੇਤ 'ਚ ਤਾਂ ਪਰਾਲੀ ਖੜ੍ਹੀ ਹੈ, ਹੋਰ ਕੋਈ ਤੇ ਦਾਣਾ ਤਾਂ ਹੈ ਹੀ ਨਹੀਂ ਕਈ ਜਗ੍ਹਾ ਤੇ ਉਹਦੇ ਵਿੱਚ। ਉਹ ਉਸ ਕਿਸਾਨ ਨੂੰ ਬਦਨਾਮ ਕਰ ਰਹੇ ਆ ਜਿਹਦਾ ਪੈਦਾ ਕੀਤੇ ਹੋਏ ਅਨਾਜ ਨੂੰ ਪੰਜ ਕਿੱਲੋ ਪੰਜ ਪੰਜ ਕਿੱਲੋ ਅਨਾਜ ਵੰਡ ਕੇ ਗਰੀਬਾਂ ਦੇ ਵਿੱਚ ਉਹਨਾਂ ਦੀਆਂ ਵੋਟਾਂ ਲੈਂਦੇ ਆ ਇਹ। ਤੇ ਇਹਨਾਂ ਨੂੰ ਆਪਣੇ ਬਿਆਨ ਨੂੰ ਵਾਪਸ ਲੈਣਾ ਚਾਹੀਦਾ। ਮੈਂ ਨੱਡਾ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਅਕਲ ਦੀ ਦਵਾਈ ਪਿਲਾਓ। ਜਿਹੜਾ ਸਾਹ ਦੀਆਂ ਬਿਮਾਰੀਆਂ ਦੇ ਵਿੱਚ ਤਕਰੀਬਨ ਤਕਰੀਬਨ ਪੰਦਰਾਂ ਪਰਸੈਂਟ, ਮੈਂ ਮੇਰੀ ਬਹੁਤ ਸਾਰੇ ਸਪੈਸ਼ਲਿਸਟਾਂ ਨਾਲ ਗੱਲ ਹੋਈ ਹੈ। ਇੱਕ ਤਾਂ ਹੈਗਾ ਵੀ ਜਿਹੜੀਆਂ ਸਾਹ ਨਾਲ ਹੋਣ ਵਾਲੀਆਂ ਬਿਮਾਰੀਆਂ, ਦਮੇ ਦੇ ਮਰੀਜ਼ ਹੈ, ਹਾਰਟ ਅਟੈਕ ਦੇ ਕੇਸ ਵੱਧ ਜਾਂਦੇ ਆ, ਸਟ੍ਰੋਕ ਦੇ ਕੇਸ ਵੱਧ ਜਾਂਦੇ ਆ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਬਹੁਤ ਸਾਰੇ ਆਈ ਇੰਜਰੀ ਦੇ ਕੇਸਸ ਆਉਂਦੇ ਆ, ਦਰਜਨਾਂ ਦੇ ਵਿੱਚ, ਸੈਂਕੜੇ ਦੇ ਵਿੱਚ ਆਏ ਆ। ਤੁਹਾਡੇ ਚੰਡੀਗੜ੍ਹ 'ਚ ਵੀ, ਮੋਹਾਲੀ 'ਚ, ਪੰਚਕੂਲੇ 'ਚ ਵੀ, ਸਾਰੇ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ। ਹਸਪਤਾਲ ਸਾਰੀ ਰਾਤ ਭਰੇ ਰਹਿੰਦੇ ਆ, ਲੋਕ ਪਟਾਕੇ ਚਲਾ ਰਹੇ ਹੁੰਦੇ ਆ, ਸਾਡੇ ਡਾਕਟਰ ਵਿਚਾਰੇ ਮਰਹਮ ਪੱਟੀ ਕਰਨ 'ਚ ਲੱਗੇ ਹੁੰਦੇ ਆ, ਲੋਕਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਆ। ਬਹੁਤ ਸਾਰੇ ਜਿਹੜੇ ਬੰਦੇ ਹੈਗੇ ਆ, ਬਜ਼ੁਰਗ ਆ, ਉਹਨਾਂ ਦਾ ਜੀਣਾ ਮੁਸ਼ਕਲ ਹੋ ਜਾਂਦਾ, ਆਪਣੇ ਘਰਾਂ ਦੇ ਅੰਦਰ ਓੜੇ ਹੋਏ ਆ ਉਹ। ਉਹਦੇ ਨਾਲ ਜਦੋਂ ਤੁਸੀਂ ਘਰ ਤੋਂ ਬਾਹਰ ਨਹੀਂ ਜਾਓਗੇ, ਹੋਰ ਮੈਂਟਲ ਡਿਪਰੈਸ਼ਨ ਚਲਾ ਜਾਂਦਾ ਬੰਦਾ, ਉਹਦੀ ਇਮਿਊਨਿਟੀ ਘਟਦੀ ਆ, ਮਤਲਬ ਬਹੁਤ ਸਾਰੀਆਂ ਬਿਮਾਰੀਆਂ, ਇਵਨ ਸਕਿਨ ਤੁਹਾਡੀ ਸੜਦੀ ਆ, ਅੱਖਾਂ ਤੁਹਾਡੀਆਂ ਸੜਦੀਆਂ, ਗਲੇ ਦੇ ਵਿੱਚ ਖਰਾਸ਼ ਹੋ ਰਹੀ ਆ, ਸਾਹ ਨਹੀਂ ਆ ਰਿਹਾ ਲੋਕਾਂ ਨੂੰ। ਇਹ ਤਾਂ ਸਾਹ ਦਾ ਸਵਾਲ ਹੈ ਜੀ। ਮੈਂ ਜਦੋਂ ਪੜ੍ਹਦਾ ਸੀ, ਇੱਕ ਬੰਦੇ ਨੂੰ ਮੈਂ ਕਿਹਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਉਹਨੂੰ ਸਾਹ ਨਹੀਂ ਆ ਰਿਹਾ, ਮੈਂ ਇਹਦੇ ਗਲੇ 'ਚ ਟਿਊਬ ਪਾਉਣੀ ਪੈਣੀ ਆ, ਉਹਨੂੰ ਟਰੈਕਿਓਸਟਮੀ ਕਹਿੰਦੇ ਆ। ਉਹ ਕਹਿੰਦਾ ਮੇਰੇ ਬੇਟੇ ਪੇ ਗਲੇ ਪੇ ਚਲਾ ਦੋ ਨਸਤਰ, ਇਸਕੀ ਆਵਾਜ਼ ਵੀ ਲੈ ਲਓ ਪਰ ਇਸਕੀ ਸਾਂਸ ਕੋ ਬਚਾ ਲਓ। ਪਹਿਲਾਂ ਤਾਂ ਅਸੀਂ ਮੰਨੀਏ ਵੀ ਇਹ ਸਮੱਸਿਆ ਦਿੱਲੀ ਦੀ ਜਾਂ ਪੰਜਾਬ ਦੀ ਨਹੀਂ ਹੈ, ਪੂਰੇ ਪੂਰੇ ਦੇਸ਼ ਦੀ ਆ, ਪੂਰੇ ਕੰਟੀਨੈਂਟ ਦੀ ਆ। ਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹਦੇ ਬਾਰੇ, ਜਿਵੇਂ ਅਸੀਂ ਜਿਹੜਾ ਹੈਗਾ, ਜਿਵੇਂ ਤੁਹਾਡੇ ਕਰੋਨਾ ਆਇਆ ਜੀ, ਉਸ ਵੇਲੇ ਗੱਡੀਆਂ ਬੰਦ ਹੋ ਗਈਆਂ, ਇੰਡਸਟਰੀ ਬੰਦ ਹੋ ਗਈ, ਹਵਾ ਸਾਫ਼ ਹੋ ਗਈ, ਪੰਛੀ ਹੋ ਗਏ, ਜ਼ਿੰਦਗੀ ਵਧੀਆ, ਲੋਕਾਂ ਨੂੰ ਹਾਰਟ ਅਟੈਕ ਹੋਣੇ ਬੰਦ ਹੋ ਗਏ, ਲੋਕਾਂ ਨੂੰ ਸਟ੍ਰੈਸ ਘੱਟ ਹੋ ਗਿਆ, ਹੋਰ ਬਹੁਤ ਸਾਰੀਆਂ ਬਿਮਾਰੀਆਂ, ਲਾਈਫ ਸਟਾਈਲ ਡਿਸਆਰਡਰ, ਉਹ ਹੁਣ ਸਾਰੇ ਹੋਣੇ ਘੱਟ ਹੋ ਗਏ। ਆਪਾਂ ਇੱਕ ਜਿਹੜੀ ਸ਼ਹਿਰ ਹੈ ਜਾਂ ਆਪਣੀ ਉਹਦੀ ਇੱਕ ਕੈਰੀਇੰਗ ਕਪੈਸਿਟੀ ਹੁੰਦੀ ਆ ਵੀ ਦਿੱਲੀ ਦੇ ਵਿੱਚ ਇੰਨੀਆਂ ਗੱਡੀਆਂ ਹੋਣਗੀਆਂ, ਉਸ ਤੋਂ ਬਾਅਦ ਪਬਲਿਕ ਟਰਾਂਸਪੋਰਟ ਯੂਜ਼ ਕਰਨੀ ਆ, ਇਲੈਕਟ੍ਰਿਕ ਵਹੀਕਲ ਯੂਜ਼ ਕਰਨੀ ਆ। ਤੁਸੀਂ ਜੇ ਪ੍ਰਮੋਟ ਕਰਨਾ ਬਚਤ ਉਤਸਵ ਨਹੀਂ ਮਨਾਉਣਾ, ਤੁਸੀਂ ਤੁਸੀਂ ਇਲੈਕਟ੍ਰਿਕ ਵਹੀਕਲ ਨੂੰ ਸਬਸਿਡਾਈਜ਼ ਕਰਨਾ, ਦੂਜਿਆਂ ਨੂੰ ਸਬਸਿਡਾਈਜ਼ ਨਹੀਂ ਕਰਨਾ। ਤੁਸੀਂ ਜਿਹੜੀਆਂ ਦੂਜੀਆਂ ਗੱਡੀਆਂ ਜਿਹਨਾਂ ਨੂੰ ਤੁਸੀਂ ਕਰ ਰਹੇ ਹੋ, ਤੁਸੀਂ ਉਲਟਾ ਕੰਮ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਉੱਥੇ ਜੀ ਕਲਾਊਡ ਸੀਡਿੰਗ ਕਰਾਂਗੇ। ਇਹ ਪ੍ਰੋਬਲਮ ਦਿੱਲੀ ਦੀ ਹੈ ਕੋਈ? ਇੱਕ ਸ਼ਹਿਰ ਦੇ ਵਿੱਚ ਕਲਾਊਡ ਸੀਡਿੰਗ ਕਰਨ ਨਾਲ ਕੀ ਹੋ ਜਾਊਗਾ ਜੀ? ਆਸੇ ਪਾਸੇ ਧੂੰਆਂ ਫਿਰ ਆ ਜਾਏਗਾ, ਉੱਥੇ ਗੱਡੀਆਂ ਫਿਰ ਚੱਲਦੀਆਂ, ਫਿਰ ਹੋ ਜਾਏਗਾ ਉਹ। ਇਹ ਹੈਗੀਆਂ ਸਾਰੀਆਂ ਡਰਾਮੇਬਾਜ਼ੀਆਂ। ਕੇਜਰੀਵਾਲ ਨੂੰ ਗਾਲਾਂ ਕੱਢਣ ਨਾਲ, ਕਲਾਊਡ ਸੀਡਿੰਗ ਕਰਨ ਨਾਲ, ਤੁਹਾਡੇ ਲੋਕਲ ਉੱਥੇ ਪਾਣੀ ਦੀਆਂ ਗੰਨ ਗੰਨਾਂ ਤੇ ਫਲਾਨਾ ਜੇ ਉਹ ਚਲਾਉਣ ਦੇ ਨਾਲ ਕੁਝ ਨਹੀਂ ਹੋਣਾ। ਇਹਦੇ ਬਾਰੇ ਅਸੀਂ ਜਿਵੇਂ ਆਪਾਂ ਸੋਚੀਏ ਵੀ ਆਪਾਂ ਟ੍ਰੈਫਿਕ ਦੇ ਵਿੱਚ ਕੀ ਚੇਂਜਸ ਲੈ ਕੇ ਆਵਾਂਗੇ, ਕਲੀਨਰ ਫਿਊਲ ਲੈ ਕੇ ਆਵਾਂਗੇ, ਇਲੈਕਟ੍ਰੀਕਲ ਵਹੀਕਲ ਲੈ ਕੇ ਆਵਾਂਗੇ, ਆਪਾਂ ਪਬਲਿਕ ਟਰਾਂਸਪੋਰਟ ਤੇ ਡਿਪੈਂਡ ਕਰਾਂਗੇ, ਦੂਜੀਆਂ ਗੱਡੀਆਂ ਬੰਦ ਕਰਾਂਗੇ, ਆਪਾਂ ਦੁਬਾਰਾ ਸਾਈਕਲ ਤੇ ਆ।